ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ। ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪਹਿਲਾਂ ਮੈਡੀਕਲ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ ਸੀ, ਪਰ ਹੁਣ ਮੈਡੀਕਲ ਟ੍ਰੀਟਮੈਂਟ ਬੰਦ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀਆਂ ਨਾੜਾਂ ਨਹੀਂ ਲੱਭ ਰਹੀਆਂ ਡ੍ਰਿਪ ਲਗਾਉਣ ਦੇ ਲਈ। ਤਾਂ ਜਿਸ ਨੂੰ ਦੇਖਦੇ ਹੋਏ ਹੁਣ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ ਕਾਫੀ ਚਿੰਤਾ ਵੱਧ ਚੁੱਕੀ ਆ। ਤਾਂ ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਸਾਂਝੀ ਕੀਤੀ ਆ ਅਭਿਮਨਿਊ ਕੋਹਾੜ ਕਿਸਾਨ ਆਗੂ ਦੇ ਵੱਲੋਂ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਦੋਸਤਾਂ ਨੂੰ ਪਤਾ ਹੈ ਕਿ ਆਪਣਾ ਜਿਹੜਾ ਮੋਰਚਾ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਚੱਲ ਰਿਹਾ ਹੈ, ਉਸ ਮੋਰਚੇ ਦੇ ਵਿੱਚ ਆਪਾਂ ਬਹੁਤ ਵੱਡੇ ਪਹਿਲਾਂ ਵੀ ਪ੍ਰੋਗਰਾਮ ਦਿੱਤੇ ਨੇ। ਇੱਕ ਇੱਛਾ ਸੀ ਡੱਲੇਵਾਲ ਸਾਹਿਬ ਦੀ, ਜਦੋਂ ਆਪਾਂ ਪਿੱਛੇ ਵੇਖਿਆ ਚਾਰ ਜਨਵਰੀ ਨੂੰ ਇੱਕ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਕੀਤੀ ਆ, ਤਾਂ ਉਸ ਗੇੜ ਤੇ ਬਾਅਦ ਚ ਜਿਹੜੇ ਹੁਣ ਪਝੱਤਰ ਛਿਹੱਤਰ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤਾਂ ਉਸ ਸਥਿਤੀ ਦੇ ਵਿੱਚ ਜਿਹੜੀ ਇੱਛਾ ਜ਼ਾਹਰ ਫੇਰ ਕੀਤੀ ਹੈ ਕਿ ਪੂਰਾ ਸਾਲ ਹੋ ਰਿਹਾ ਆਪਣੇ ਮੋਰਚੇ ਨੂੰ, ਤਾਂ ਉਹਦੇ ਵਿੱਚ ਜਿਹੜੇ ਕਿਸਾਨਾਂ ਦੇ ਲਗਾਤਾਰ ਮੋਰਚੇ ਦੇ ਵਿੱਚ ਆ ਰਹੇ ਹੋ, ਆਪਦੀਆਂ ਡਿਊਟੀਆਂ ਨਿਭਾ ਰਹੇ ਹੋ, ਤਿੰਨੇ ਮੋਰਚਿਆਂ 'ਚ ਡਟੇ ਹੋਏ ਹੋ, ਡਟੇ ਹੋਣ ਦੇ ਬਾਵਜੂਦ ਹੀ ਸਰਕਾਰ ਮਾੜੀ ਜਿਹੀ ਲਚਕ ਝੁਕੀ ਹੈ, ਤਾਂ ਜਿਹੜੀ ਚੌਦਾਂ ਫਰਵਰੀ ਦੀ ਜਿਹੜੀ ਆਪਣੀ ਮੀਟਿੰਗ ਹੋਣ ਜਾ ਰਹੀ ਹੈ, ਤਾਂ ਉਸ ਮੀਟਿੰਗ ਦੇ ਵਿੱਚ ਮੰਗਾਂ ਤਾਈਓ ਲਾਗੂ ਹੋਣੀਆਂ ਨੇ ਕਿ ਡੱਲੇਵਾਲ ਸਾਹਿਬ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਦੁਬਾਰਾ ਜਿਹੋ ਜਿਹੀ ਸਥਿਤੀ ਹੈ ਤਾਂ ਮੈਂ ਭਾਵਾਂ ਔਖਾ ਹੋਵਾਂ ਸੌਖਾ ਹੋਵਾਂ, ਜਿਹੜੇ ਪ੍ਰੋਗਰਾਮ ਦਿੱਤੇ ਨੇ ਗਿਆਰਾਂ, ਬਾਰਾਂ, ਤੇਰਾਂ ਦੇ, ਬਾਰਾਂ ਤਰੀਕ ਨੂੰ ਖਨੌਰੀ ਦੇ ਵਿੱਚ ਕਿਸਾਨ ਮਹਾਪੰਚਾਇਤ ਦੇ ਵਿੱਚ ਦੋ ਮਿੰਟ ਲਾਜ਼ਮੀ ਸ਼ਬਦ ਹੈ ਜਿਹੜੇ ਉਹ ਸਥਿਤੀ ਤੇ ਕਹਿਣਗੇ ਕਿ ਉਹ ਚੌਦਾਂ ਤਰੀਕ ਨੂੰ ਜਾ ਸਕਣਗੇ, ਨਾ ਜਾ ਸਕਣਗੇ, ਉਹਨਾਂ ਦੀ ਸਥਿਤੀ ਕੀ ਹੈ। ਲੋਕਾਂ ਤੇ ਉਹਨਾਂ ਦੀ ਇੱਛਾ ਹੈ ਡੱਲੇਵਾਲ ਸਾਹਿਬ ਦੀ ਕਿ ਮੈਂ ਦੋ ਮਿੰਟ ਲਾਜ਼ਮੀ ਬੋਲੂੰਗਾ। ਮੈਂ ਬੇਨਤੀ ਕਰਦਾ ਪੂਰੇ ਭਾਰਤ ਦੇ ਕਿਸਾਨਾਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਕਿ ਬਾਰਾਂ ਫਰਵਰੀ ਨੂੰ ਆ ਪੂਰੇ ਮੋਰਚੇ ਨੂੰ ਸਾਲ ਹੋਣ ਜਾ ਰਿਹਾ ਹੈ। ਅਸੀਂ ਬਹੁਤੇ ਤਾਂ ਗਿਆਰਾਂ ਤੋਂ ਤੁਰੇ ਸੀ, ਬਾਰਾਂ ਤੋਂ ਤੁਰੇ ਸੀ, ਤੇਰਾਂ ਨੂੰ ਇੱਥੇ ਆ ਕੇ ਸਾਨੂੰ ਰੋਕ ਲਿਆ ਗਿਆ, ਬਾਰਡਰ ਸੀਲ ਕਰ ਲਏ ਗਏ। ਤਾਂ ਮੇਰੀ ਬੇਨਤੀ ਹੈ ਕਿ ਬਾਰਾਂ ਤਰੀਕ ਦੀ ਇਤਿਹਾਸਕ ਕਿਸਾਨ ਮਹਾਪੰਚਾਇਤ ਕਰੀਏ, ਲੱਖਾਂ ਦਾ ਇਕੱਠ ਕਰਕੇ ਇੱਕ ਇਤਿਹਾਸਕ ਤਾਂ ਰਚੀਏ, ਤਾਂ ਜਿਹੜੀ ਸਾਡੀ ਆਉਣ ਵਾਲੀ ਚੌਦਾਂ ਫਰਵਰੀ ਹੈ ਉਹਦੇ ਵਿੱਚੋਂ ਜਿਹੜੀਆਂ ਸਾਡੀਆਂ ਮੰਗਾਂ ਲਾਗੂ ਕਰਾ ਸਕੇ ਸਰਕਾਰ, ਉਤੇ ਇੰਨਾ ਪ੍ਰੈਸ਼ਰ ਪਾਈਏ ਕਿ ਕਿਸਾਨ ਜਾਗ ਚੁੱਕੇ ਨੇ, ਚਾਹੇ ਉਹ ਰਤਨਪੁਰਾ ਹੋਵੇ, ਚਾਹੇ ਉਹ ਖਨੌਰੀ ਹੋਵੇ, ਚਾਹੇ ਸ਼ੰਭੂ ਹੋਵੇ, ਤਾਂ ਸਾਡੇ ਇਤਿਹਾਸਕ ਜਿਹੜੀ ਰੈਲੀ ਹੋਣੀ ਹੈ ਤਾਂ ਉਹਦੇ ਵਿੱਚ ਪਹੁੰਚਣ। ਖਾਸ ਕਰਕੇ ਡੱਲੇਵਾਲ ਸਾਹਿਬ ਦੋ ਮਿੰਟ ਉਹਦੇ ਸ਼ਬਦ ਜ਼ਰੂਰ ਜ਼ਾਹਰ ਕਰਨਗੇ, ਲੋਕਾਂ ਦੇ ਦਰਸ਼ਨ ਕਰਨਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਲੋ। आ, पिछले छह दिनों से सरदार जगजीत सिंह डल्लेवाल जी की मेडिकल सहायता है, मेडिकल एड है, वो बंद है, क्योंकि डॉक्टरों को अभी नसें नहीं मिल रही हैं जिनके माध्यम से ड्रिप लगाई जा सके।
अड़तालीस से बहत्तर घंटे में जहां पे जिस नस में ड्रिप लगाते हैं उसके बाद वो बदलनी पड़ती है क्योंकि वो ब्लॉक हो जाती है। तो पिछले उनकी सारी नसें हैं वो पूरे तरीके से ब्लॉक हो चुकी हैं। तो दोनों हाथों में ढूंढने के बाद भी ऐसी नस नहीं मिल रही है जिसमें वो ड्रिप लगाई जा सके। कल डॉक्टरों ने ये प्रयास किया कि वो पैरों के माध्यम से, पैर के माध्यम से, पैर की नस के माध्यम से वो ड्रिप लगाई जाए, लेकिन अभी वो नहीं लगाई गई है। आज छठा दिन है, मेडिकल एड बिल्कुल पूरे तरीके से बंद है।
ਤਾਂ ਤੁਸੀਂ ਸੁਣਿਆ ਕਿਸਾਨ ਲੀਡਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ। ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ, ਤਾਂ ਨਾੜਾਂ ਵੀ ਹੁਣ ਬੰਦ ਹੋ ਚੁੱਕੀਆਂ ਨੇ, ਨਾੜਾਂ ਤੱਕ ਨਹੀਂ ਲੱਭ ਰਹੀਆਂ। ਤਾਂ ਅਜਿਹੇ ਦੇ ਵਿੱਚ ਬਾਰਡਰਾਂ ਤੇ ਬੈਠੇ ਕਿਸਾਨਾਂ ਦੇ ਲਈ ਇੱਕ ਵੱਡੀ ਚਿੰਤਾ ਜ਼ਰੂਰ ਬਣ ਚੁੱਕੀ ਆ, ਕਿਉਂਕਿ ਚੌਦਾਂ ਤਰੀਕ ਨੂੰ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੈ। ਮੀਟਿੰਗ ਤੋਂ ਪਹਿਲਾਂ ਹੀ ਕੋਈ ਅਜਿਹੀ ਖਬਰ ਨਾ ਆ ਜਾਵੇ, ਇਸ ਕਰਕੇ ਤੁਹਾਨੂੰ ਸਭ ਨੂੰ ਦੁਆਵਾਂ ਦੀ ਦਰਖਾਸਤ ਆ। ਦੁਆਵਾਂ ਕਰੋ, ਅਰਦਾਸਾਂ ਕਰੋ ਜਗਜੀਤ ਸਿੰਘ ਡੱਲੇਵਾਲ ਦੇ ਲਈ, ਤੇ ਵੱਧ ਤੋਂ ਵੱਧ ਜਿਹੜੇ ਨੇ ਕਿਸਾਨ ਨੇ ਜਾਂ ਹੋਰ ਲੋਕ ਨੇ ਉਹ ਜਿਹੜੇ ਬਾਰਡਰਾਂ ਦੇ ਉੱਤੇ ਪਹੁੰਚੋ। ਖਨੌਰੀ ਬਾਰਡਰ ਦੇ ਉੱਤੇ ਬਾਰਾਂ ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ। ਬਾਰਾਂ ਤਰੀਕ ਦਾ ਵੱਡਾ ਇਕੱਠ ਖਨੌਰੀ ਬਾਰਡਰ ਦੇ ਉੱਤੇ ਆ, ਤੇਰਾਂ ਤਰੀਕ ਦਾ ਵੱਡਾ ਇਕੱਠ ਸ਼ੰਭੂ ਬਾਰਡਰ ਦੇ ਉੱਤੇ ਆ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਕਿ ਜਦੋਂ ਇੰਨਾ ਵੱਡਾ ਇਕੱਠ ਹੁੰਦਾ ਤਾਂ ਮੈਨੂੰ ਊਰਜਾ ਮਿਲਦੀ ਆ, ਮੈਨੂੰ ਐਨਰਜੀ ਮਿਲਦੀ ਆ। ਪਹਿਲਾਂ ਵੀ ਚਾਰ ਜਨਵਰੀ ਨੂੰ ਵੱਡਾ ਇਕੱਠ ਰੱਖਿਆ ਗਿਆ ਸੀ, ਤਾਂ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਭਾਵੁਕ ਹੋ ਕੇ ਕਿਸਾਨਾਂ ਦਾ ਜਿਹੜੇ ਜਿਹੜੇ ਉੱਥੇ ਬਾਰਡਰਾਂ ਤੇ ਪਹੁੰਚੇ ਉਹਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇੰਨਾ ਵੱਡਾ ਇਕੱਠ ਦੇਖ ਕੇ ਮੈਂ ਭਾਵੁਕ ਹੋ ਗਿਆ, ਪਰ ਮੈਨੂੰ ਐਨਰਜੀ ਜ਼ਰੂਰ ਮਿਲੀ ਆ। ਤਾਂ ਹੁਣ ਵੀ ਕਹਿੰਦੇ ਕਿ ਤੁਸੀਂ ਬਾਰਡਰਾਂ ਤੇ ਉੱਤੇ ਪਹੁੰਚੋ ਤਾਂ ਜੋ ਮੈਨੂੰ ਐਨਰਜੀ ਮਿਲੇ, ਮੈਨੂੰ ਊਰਜਾ ਮਿਲੇ। ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਵੀ ਤਿਆਰੀਆਂ ਖਿੱਚ ਲਈਆਂ, ਬਾਰਡਰ ਵੱਲ ਨੂੰ ਟਰਾਲੀਆਂ, ਟਰੈਕਟਰ, ਗੱਡੀਆਂ ਭਰ ਕੇ ਜਿਹੜੀਆਂ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕਿਸਾਨ ਜਿਹੜੇ ਆ ਵੱਡਾ ਇਕੱਠ ਕਰਨਗੇ ਖਨੌਰੀ ਬਾਰਡਰ ਦੇ ਉੱਤੇ। ਬਾਰਾਂ ਤਰੀਕ ਨੂੰ ਮਹਾਪੰਚਾਇਤ ਕੀਤੀ ਜਾ ਰਹੀ ਆ, ਤਾਂ ਕਹਿੰਦੇ ਇਤਿਹਾਸਿਕ ਮਹਾਪੰਚਾਇਤ ਹੋਣ ਵਾਲੀ ਆ, ਪਰ ਉਸ ਤੋਂ ਪਹਿਲਾਂ ਕਿਤੇ ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਕੋਈ ਮਾੜੀ ਖਬਰ ਨਾ ਆ ਜਾਵੇ, ਇਸ ਕਰਕੇ ਤੁਸੀਂ ਦੁਆਵਾਂ ਅਰਦਾਸਾਂ ਜ਼ਰੂਰ ਕਰੋ। ਤਾਂ ਇਹ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਨਾਲ ਜੁੜੀ ਹੋਈ ਜੋ ਮਾੜੀ ਖਬਰ ਆਈ ਹੈ, ਇਸ ਨੇ ਵੀ ਸਭ ਦੀਆਂ ਨੀਂਦਾਂ ਉਡਾ ਕੇ ਰੱਖ ਦਿੱਤੀਆਂ ਨੇ। ਸਾਡੇ ਸਹਿਯੋਗੀ ਨੇ ਗੱਲਬਾਤ ਕੀਤੀ ਆ, ਸਾਰੇ ਪਲ ਪਲ ਦੀ ਉੱਥੋਂ ਦੀ ਅਪਡੇਟ ਸਾਨੂੰ ਭੇਜਦੇ ਰਹਿੰਦੇ ਨੇ ਜੁਗਰਾਜ।